ਬਾਕੀ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਤਹਿਸੀਲਦਾਰਾਂ ਦਾ ਐਕਸ਼ਨ ਕਿ ਕਹਿੰਦੇ ਸੀ ਰਜਿਸਟਰੀਆਂ ਨਹੀਂ ਕਰਨੀਆਂ, ਸਾਡੇ ਕੋਈ ਤਿੰਨ ਬੰਦੇ ਕੋਈ ਫੜ ਲਏ। ਅਸੀਂ ਕਿਹਾ ਵੀ ਨਾ ਕਰੋ ਫਿਰ, ਰਜਿਸਟਰੀ ਕੋਈ ਹੋਰ ਕਰ ਦੂਗਾ, ਠੀਕ ਹੈ ਨਾ। ਹੁਣ ਉਹ ਪਠਾਨਕੋਟ ਵਾਲਾ ਮੂਨਕ ਹੈ, ਧੂਰੀ ਵਾਲਾ ਫਾਜ਼ਿਲਕਾ ਹੈ, ਪਰ ਰਜਿਸਟਰੀਆਂ ਨਹੀਂ ਕਰਦੇ। ਰਜਿਸਟਰੀਆਂ ਕਾਨੂੰਗੋ ਜਾਂ ਉੱਥੇ ਕੋਈ ਜਿਹੜੇ ਵੀ ਅਧਿਕਾਰੀ ਨੇ ਉਹਨਾਂ ਨੂੰ ਅਧਿਕਾਰ ਦਿੱਤੇ ਸੀ। ਮਤਲਬ ਜਿਵੇਂ ਆਪਾਂ ਕਹਿੰਦੇ ਵੀ ਹੁਣ ਜੋਗੀਆਂ ਵਾਲੇ ਕੋਬਰੇ ਬਣ ਗਏ ਉਹ। ਕੋਬਰਾ ਜੋਗੀ ਕੋਲੇ ਵੀ ਹੁੰਦਾ, ਪਰ ਦੰਦ ਕੱਢੇ ਹੁੰਦੇ ਨੇ। ਇੱਕ ਪਿੰਡ 'ਚ ਚਾਰ ਵਾਰੀ ਉਹਨੂੰ ਆਏ ਜੇ ਕਰਾ ਕੇ ਉਹਨੂੰ, ਉਹ ਕਹਿੰਦਾ ਜੀ ਮੈਨੂੰ ਲੈ ਜਾ ਘਰੇ, ਮੈਂ ਥੱਕਿਆ ਪਿਆ ਨਾ। ਸੋ ਮਤਲਬ ਜੇ ਤੁਸੀਂ ਲੋਕਾਂ ਨੂੰ ਟੰਗੋਗੇ, ਕਰਪਸ਼ਨ ਦੇ ਰੂਪ 'ਚ ਕੋਈ ਵੀ ਡੱਸੂਗਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਸਰਕਾਰ ਉਹਦੇ ਦੰਦ ਕੱਢੂਗੀ, ਉਹਦੇ ਜ਼ਹਿਰ ਕੱਢੂਗੀ। 1000 ਕਿਲੋਮੀਟਰ ਤੋਂ ਵੱਧ ਪਾਈਪਾਂ ਤੇ ਖਾਲ ਚਲਾਤੇ ਜੀ। ਉਹਦਾ ਕੀ ਫਾਇਦਾ ਸਰ? ਦੋ ਫਾਇਦੇ ਨੇ। ਇੱਕ ਤਾਂ ਮੋਟਰਾਂ ਘੱਟ ਚੱਲਣਗੀਆਂ, ਬਿਜਲੀ ਦੀ ਬਚਤ ਹੋਊਗੀ, ਥੱਲੇ ਵਾਲਾ ਪਾਣੀ ਬਚੂਗਾ। ਦੂਜਾ ਜਿਹੜਾ ਨਹਿਰੀ ਪਾਣੀ ਹੈ ਨਾ ਜੀ, ਉਹ 'ਚ ਮਿਨਰਲਸ ਨੇ, ਉਹ 'ਚ ਨਾਲ ਰੇਤ ਵੀ ਆਉਂਦਾ ਹੈ, ਮਿੱਟੀ ਜਿਹੜੀ ਆਉਂਦੀ ਹੈ, ਉਪਜਾਊ ਸ਼ਕਤੀ ਧਰਤੀ ਦੀ ਵੱਧਦੀ ਹੈ, ਹੈਨਾ। ਉਹ ਦੋ ਤਿੰਨ ਫਾਇਦੇ ਉਸ ਗੱਲ ਦੇ ਹੈਗੇ ਨੇ। ਤੇ ਨਾਲ ਨਾਲ ਫਿਰ ਅਸੀਂ 30-40 ਸਾਲਾਂ ਤੋਂ ਬੰਦ ਪਈਆਂ 77 ਨਹਿਰਾਂ ਮੁੜ ਕੇ ਚਾਲੂ ਕੀਤੀਆਂ ਦੁਬਾਰਾ ਜੀ। ਪਹਿਲਾਂ ਮੈਨੂੰ ਡਿਊਟੀ ਲਾਉਣੀ ਪਈ ਡੀਜੀਪੀ ਸਾਹਿਬ ਦੀ ਨਾਲ ਕਿ ਲੋਕ ਨਾ ਕਿਤੇ ਲੜ ਪੈਣ, ਲੋਕਾਂ ਨੇ ਦੱਬ ਦੁੱਬ ਲਏ ਖਾਲ, ਉਹ ਮਤਲਬ ਵਾਹ ਲਏ ਵਿੱਚ ਨਾ। ਪਰ ਇੱਕ ਥਾਂ ਤੋਂ ਵੀ ਜਦੋਂ ਪਿੰਡ ਇਕੱਠਾ ਹੋਇਆ, ਜੋ ਸਾਰਾ ਪਿੰਡ ਇਕੱਠਾ ਹੋ ਜਾਂਦਾ, ਉਹ ਕਹਿੰਦਾ, ਕਰਨੈਲ ਸਿਆਂ ਯਾਰ ਖਾਲ ਤਾਂ ਇੱਥੋਂ ਦੀ ਜਾਂਦਾ ਸੀ। ਅਸੀਂ ਕਿਹਾ ਖਾਲ ਇੱਥੋਂ ਦੀ ਜਾਂਦਾ ਸੀ, ਅਸੀਂ ਕੁਝ ਨਹੀਂ ਕਹਿੰਦੇ, ਥੱਲੋਂ ਦੀ ਪਾਈਪ ਪਾ ਲੈਣ ਦੇ ਬਸ ਇੱਥੋਂ ਦੀ। ਇੱਕ ਥਾਂ ਤੇ ਵੀ ਲਾਅ ਐਂਡ ਆਰਡਰ the situation ਪੈਦਾ ਨਹੀਂ ਹੋਈ ਸਰ। ਬਾਕੀ ਸਰ ਵਾਟਰ ਲੈਵਲ ਬਾਰੇ ਮੈਂ ਦੱਸਣਾ ਚਾਹੁੰਦਾ, 182 ਜ਼ੋਨਾਂ ਚੋਂ 172 ਜ਼ੋਨ ਆਪਣੇ ਡਾਰਕ ਜ਼ੋਨ 'ਚ ਸੀਗੇ। ਖੁਸ਼ੀ ਦੀ ਗੱਲ ਇਹ ਹੈ, ਸੈਕਟਰੀ ਸਾਹਿਬ ਬੈਠੇ ਹੋਣਗੇ ਇੱਥੇ, ਕਿ ਸਾਡੇ ਬਹੁਤ ਸਾਰੇ ਜ਼ੋਨਾਂ 'ਚ ਜਿਹੜਾ ਉਹ ਡਾਰਕ ਜ਼ੋਨ ਚੋਂ ਨਿਕਲ ਕੇ ਨਾਰਮਲ ਜ਼ੋਨ 'ਚ ਆ ਗਏ। ਲਗਭਗ 1 ਮੀਟਰ ਤੋਂ 1.5 ਮੀਟਰ ਤੱਕ ਪਾਣੀ ਉੱਪਰ ਆ ਗਿਆ ਜੀ। ਥੋੜੀ ਜਿਹੀ ਐਫਰਟਸ ਕੀਤੀਆਂ ਨੇ ਹਜੇ, ਹਜੇ ਹੋਰ ਕਰਾਂਗੇ। ਹਜੇ ਆਪਾਂ ਉਸ ਲੈਵਲ ਤੱਕ ਨਹੀਂ ਪਹੁੰਚੇ ਕਿ ਖੁਸ਼ੀ ਮਨਾਈਏ ਜਾਂ ਮੈਨੂੰ ਲੱਗਦਾ ਨਹੀਂ ਹਜੇ ਮੇਜ਼ ਥਪਥਪਾਉਣ ਦੀ ਲੋੜ ਹੈ। ਇਹ ਤਾਂ ਜਿਸ ਦਿਨ ਆਪਾਂ ਉਸ ਲੈਵਲ ਤੇ ਆ ਗਏ ਕਿ ਪਾਣੀ ਸਾਡਾ ਜਿਸ ਲੈਵਲ ਤੇ ਪੰਜਾਬ ਦਾ ਚਾਹੀਦਾ ਸੀ ਉੱਥੇ ਆ ਗਿਆ।
ਇਹ ਸਾਡੀ ਐਫਰਟਸ ਨੇ। ਬਾਕੀ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਤਹਿਸੀਲਦਾਰਾਂ ਦਾ ਐਕਸ਼ਨ ਕਿ ਕਹਿੰਦੇ ਸੀ ਰਜਿਸਟਰੀ ਨਹੀਂ ਕਰਨੀਆਂ, ਸਾਡੇ ਕੋਈ ਤਿੰਨ ਬੰਦੇ ਕੋਈ ਫੜ ਲਏ। ਅਸੀਂ ਕਿਹਾ ਵੀ ਨਾ ਕਰੋ ਫਿਰ, ਰਜਿਸਟਰੀ ਕੋਈ ਹੋਰ ਕਰ ਦੂਗਾ, ਠੀਕ ਹੈ ਨਾ। ਹੁਣ ਉਹ ਪਠਾਨਕੋਟ ਵਾਲਾ ਮੂਨਕ ਹੈ, ਧੂਰੀ ਵਾਲਾ ਫਾਜ਼ਿਲਕਾ ਹੈ, ਪਰ ਰਜਿਸਟਰੀ ਨਹੀਂ ਕਰਦੇ। ਰਜਿਸਟਰੀਆਂ ਕਾਨੂੰਗੋ ਜਾਂ ਉੱਥੇ ਕੋਈ ਜਿਹੜੇ ਵੀ ਅਧਿਕਾਰੀ ਨੇ ਉਹਨਾਂ ਨੂੰ ਅਧਿਕਾਰ ਦਿੱਤੇ ਸੀ ਕਿ ਕਰਪਸ਼ਨ ਤਾਂ ਜ਼ਿਆਦਾ ਉੱਥੇ ਹੁੰਦੀ ਸੀ। ਮਤਲਬ ਜਿਵੇਂ ਆਪਾਂ ਕਹਿੰਦੇ ਵੀ ਹੁਣ ਜੋਗੀਆਂ ਵਾਲੇ ਕੋਬਰੇ ਬਣ ਗਏ। ਉਹ ਕੋਬਰਾ ਜੋਗੀ ਕੋਲੇ ਵੀ ਹੁੰਦਾ, ਪਰ ਦੰਦ ਕੱਢੇ ਹੁੰਦੇ ਨੇ। ਇੱਕ ਪਿੰਡ 'ਚ ਚਾਰ ਵਾਰੀ ਉਹਨੂੰ ਆਏ ਜੇ ਕਰਾ ਕੇ ਉਹਨੂੰ, ਉਹ ਕਹਿੰਦਾ ਜੀ ਮੈਨੂੰ ਲੈ ਜਾ ਘਰੇ, ਮੈਂ ਥੱਕਿਆ ਪਿਆ ਨਾ। ਸੋ ਉਹ ਵਾਲੀ ਹਾਲਤ ਹੈ। ਜੇ ਤੁਸੀਂ ਲੋਕਾਂ ਨੂੰ ਡੰਗੋਗੇ, ਕਰਪਸ਼ਨ ਦੇ ਰੂਪ 'ਚ ਕੋਈ ਵੀ ਡੱਸੂਗਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਸਰਕਾਰ ਉਹਦੇ ਦੰਦ ਕੱਢੂਗੀ, ਉਹਦੇ ਜ਼ਹਿਰ ਕੱਢੂਗੀ। ਇਹ ਸਾਡਾ ਵਾਅਦਾ ਵੀ ਹੈ, ਇਹ ਸਾਡਾ ਅਹਿਦ ਵੀ ਹੈ। ਸੋ ਇਸ ਕਰਕੇ ਐਜੂਕੇਸ਼ਨ 'ਚ ਸਾਡੇ ਮਿਨਿਸਟਰ ਸਾਹਿਬ ਨੇ ਦੱਸਤਾ ਕਿੰਨੇ ਸਕੂਲ ਬਣ ਰਹੇ ਨੇ, ਕਿੰਨੇ ਟੀਚਰ ਭਰਤੀ ਕਰ ਰਹੇ ਹਾਂ। ਹੁਣ ਵੀ ਅੱਗੇ ਆਉਣ ਵਾਲੇ ਦਿਨਾਂ 'ਚ ਨਿਯੁਕਤੀ ਪੱਤਰ ਸਮਾਰੋਹ ਹੈ, ਕਿਉਂਕਿ ਜੇ ਸਕੂਲ ਬਣਾਵਾਂਗੇ ਤਾਂ ਟੀਚਰ ਵੀ ਚਾਹੀਦੇ ਨੇ, ਪੀਐਨ ਵੀ ਚਾਹੀਦੇ ਨੇ, ਹਰ ਕਿਸਮ ਦਾ ਮੁਲਾਜ਼ਮ ਚਾਹੀਦਾ। ਜੇ ਹਸਪਤਾਲ ਬਣਾਵਾਂਗੇ ਤਾਂ ਨਰਸਾਂ ਚਾਹੀਦੀਆਂ, ਡਾਕਟਰ ਚਾਹੀਦੇ ਆ, ਫਾਰਮਾਸਿਸਟ ਚਾਹੀਦੇ ਆ, ਮਸ਼ੀਨ ਆਪਰੇਟਰ ਚਾਹੀਦੇ, ਹਰ ਕਿਸਮ ਦਾ ਮੁਲਾਜ਼ਮ ਚਾਹੀਦਾ। ਜਦੋਂ ਪਹਿਲਾਂ ਕੁਝ ਬਣਾਇਆ ਹੀ ਨਹੀਂ, ਉਹਦਾ ਕੀ ਕਰੀਏ? ਤਾਂ ਪਾਤਰ ਸਾਹਿਬ ਦੀ ਇੱਕ ਚਾਰ ਲਾਈਨਾਂ ਨੇ ਪਾਤਰ ਸਾਹਿਬ ਦੀਆਂ। ਬੁਰੇ ਦਿਨਾਂ ਤੋਂ ਡਰੀ ਨਾ ਪਾਤਰ, ਬੁਰੇ ਦਿਨਾਂ ਤੋਂ ਡਰੀ ਨਾ ਪਾਤਰ, ਭਲੇ ਦਿਨਾਂ ਨੂੰ ਲਿਆਉਣ ਦੀ ਖਾਤਰ ਤੂੰ ਸਿਦਕ ਦਿਲ ਵਿੱਚ ਤੇ ਆਸ ਰੂਹ ਵਿੱਚ, ਨਜ਼ਰ 'ਚ ਸੁਪਨੇ ਹਸੀਨ ਰੱਖੀ। ਪੋਜ਼ਿਟਿਵਿਟੀ ਦਿਮਾਗ 'ਚ ਰੱਖੀ। ਬੁਰੇ ਦਿਨ ਲੰਘ ਜਾਣਗੇ, ਜੇ ਦਿਨ ਉਹ ਨਹੀਂ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣਗੇ, ਤਾਂ ਪੰਜਾਬ ਜਿਹੜਾ ਰੰਗਲਾ ਬਣੂ।